ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਅੱਜ ਆਪਾਂ ਬਣਾਵਾਂਗੇ ਸੋਇਆਬੀਨ ਤੇ ਆਲੂ ਦੀ ਬਹੁਤ ਹੀ ਜ਼ਿਆਦਾ ਟੇਸਟੀ ਸਬਜ਼ੀ। ਬਿਲਕੁਲ ਸਿੰਪਲ ਤਰੀਕੇ ਨਾਲ, ਸਿੰਪਲ ਮਸਾਲਿਆਂ ਨਾਲ ਹੀ ਸਬਜ਼ੀ ਬਣਾ ਕੇ ਤਿਆਰ ਕਰਾਂਗੇ। ਖਾਣ ਵਿੱਚ ਇੰਨੀ ਜ਼ਿਆਦਾ ਟੇਸਟੀ ਹੁੰਦੀ ਹੈ ਤੇ ਝਟਪਟ ਬਣ ਕੇ ਤਿਆਰ ਹੋ ਜਾਏਗੀ। ਜੇਕਰ ਤੁਹਾਨੂੰ ਰੈਸਪੀ ਜਰਾ ਵੀ ਪਸੰਦ ਆਵੇ ਤਾਂ ਇਹਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਫਰੈਂਡਸ। ਇੱਕ ਪਿਆਰਾ ਜਿਹਾ ਤੁਸੀਂ ਕਮੈਂਟ ਤਾਂ ਜ਼ਰੂਰ ਹੀ ਕਰ ਦਿਓ। ਤੇ ਇਸ ਵਾਸਤੇ ਆਪਾਂ ਲਈਆਂ ਇੱਥੇ ਵੜੀਆਂ ਸੋਇਆਬੀਨ ਦੀਆਂ। ਦੋ ਗਿਲਾਸ ਗਰਮ ਪਾਣੀ ਕਰ ਲਿਆ ਸੀ ਮੈਂ, ਉਸ 'ਚ ਪਾਤੀਆਂ ਵੜੀਆਂ ਇੱਕ ਕੱਪ, ਨਾਲੇ ਅੱਧਾ ਚਮਚਾ ਆਪਾਂ ਪਾਇਆ ਇੱਥੇ ਨਮਕ। ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਮਿਕਸ ਕਰ ਦੇਵਾਂਗੇ ਤੇ ਤਿੰਨ ਚਾਰ ਮਿੰਟ ਵਾਸਤੇ ਇਹਨੂੰ ਆਪਾਂ ਪੱਕਣ ਦੇਵਾਂਗੇ ਮੀਡੀਅਮ ਫਲੇਮ ਤੇ। ਤੇ ਚਾਰ ਮਿੰਟ ਬਾਅਦ ਜਿਹੜੀਆਂ ਵੜੀਆਂ ਉਹ ਸਾਡੀਆਂ ਫੁੱਲ ਚੁੱਕੀਆਂ ਨੇ ਫਰੈਂਡਸ, ਇਹ ਸਾਈਜ਼ ਵਿੱਚ ਦੁੱਗਣੀਆਂ ਹੋ ਚੁੱਕੀਆਂ ਨੇ। ਇਹਨੂੰ ਆਪਾਂ ਠੰਡਾ ਕਰਕੇ ਨਿਚੋੜ ਕੇ ਰੱਖ ਲਵਾਂਗੇ ਚੰਗੀ ਤਰ੍ਹਾਂ। ਤੇ ਇੱਧਰ ਮੈਂ ਲਏ ਨੇ ਦੋ ਟਮਾਟਰ ਮੀਡੀਅਮ ਸਾਈਜ਼ ਦੇ, ਥੋੜੇ ਕਾਜੂ ਮੈਂ ਇੱਥੇ ਲੈ ਲਏ ਨੇ, ਅੱਠ ਦਸ ਲਸਣ ਦੀਆਂ ਕਲੀਆਂ ਛਿਲਕੇ ਲੈ ਲਈਆਂ, ਦੋ ਹਰੀਆਂ ਮਿਰਚਾਂ ਤੇ ਅਦਰਕ ਲਈ ਹੈ। ਤੇ ਇਹਨਾਂ ਸਾਰੀਆਂ ਚੀਜ਼ਾਂ ਦੀ ਆਪਾਂ ਬਾਰੀਕ ਪੇਸਟ ਬਣਾ ਲਵਾਂਗੇ ਮਿਕਸੀ ਵਿੱਚ। ਤੇ ਹੁਣ ਆਪਾਂ ਇੱਕ ਪੈਨ 'ਚ ਤੇਲ ਗਰਮ ਕਰਾਂਗੇ। ਦੋ ਚਮਚਾ ਮੈਂ ਇੱਥੇ ਤੇਲ ਲਿਆ, ਸਰੋਂ ਦਾ ਤੇਲ ਮੈਂ ਇੱਥੇ ਲਿਆ। ਜਦੋਂ ਤੇਲ ਆਪਣਾ ਗਰਮ ਹੋ ਜੇ ਉਦੋਂ ਪਾਵਾਂਗੇ ਇਸ 'ਚ ਅੱਧਾ ਚਮਚਾ ਜੀਰਾ। ਇਹਦੇ ਨਾਲ ਥੋੜੇ ਜਿਹੇ ਖੜੇ ਮਸਾਲੇ ਆਪਾਂ ਪਾ ਦੇਵਾਂਗੇ, ਤੇਜ ਪੱਤਾ, ਦੋ ਤਿੰਨ ਲੌਂਗ, ਇੱਕ ਛੋਟਾ ਦਾਲਚੀਨੀ ਦਾ ਟੁਕੜਾ, ਇੱਕ ਛੋਟੀ ਇਲਾਇਚੀ ਤੇ ਥੋੜੀਆਂ ਕਾਲੀਆਂ ਮਿਰਚਾਂ। ਤੇ ਨਾਲੇ ਆਪਾਂ ਪਾ ਦੇਵਾਂਗੇ ਇਸ ਦੇ ਨਾਲ ਹੀ ਦੋ ਛੋਟੇ ਸਾਈਜ਼ ਦੇ ਪਿਆਜ਼ ਮੈਂ ਬਾਰੀਕ ਕੱਟ ਲਏ ਸੀ। ਤੇ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲਵਾਂਗੇ। ਬਹੁਤਾ ਬਰਾਊਨ ਆਪਾਂ ਨਹੀਂ ਕਰਾਂਗੇ ਇਹਨਾਂ ਨੂੰ, ਹਲਕਾ ਜਿਹਾ ਭੁੰਨ ਲਵਾਂਗੇ। ਪਿਆਜ਼ ਨੂੰ ਮੈਂ ਦੋ ਮਿੰਟ ਤੱਕ ਪਕਾ ਲਿਆ, ਥੋੜਾ ਜਿਹਾ ਕਲਰ ਚੇਂਜ ਹੋ ਗਿਆ ਤੇ ਉਦੋਂ ਪਾਵਾਂਗੇ ਆਪਾਂ ਮਸਾਲੇ। ਇੱਕ ਚਮਚ ਲਾਲ ਮਿਰਚ ਪਾਊਡਰ, ਡੇਢ ਚਮਚ ਇੱਥੇ ਧਨੀਆ ਪਾਊਡਰ ਪਾਇਆ ਤੇ ਅੱਧਾ ਚਮਚਾ ਆਪਾਂ ਪਾਵਾਂਗੇ ਹਲਦੀ ਪਾਊਡਰ। ਥੋੜਾ ਜਿਹਾ ਆਪਾਂ ਗਰਮ ਮਸਾਲਾ ਵੀ ਐਡ ਕਰਾਂਗੇ ਤੇ ਇਹਦੇ ਨਾਲ ਹੀ ਥੋੜੀ ਜਿਹੀ ਹਿੰਗ ਮੈਂ ਪਾਈ ਹੈ। ਤੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲਵਾਂਗੇ। ਤੀਹ ਸੈਕਿੰਡਾਂ ਵਾਸਤੇ ਆਪਾਂ ਮਸਾਲਿਆਂ ਨੂੰ ਭੁੰਨਾਂਗੇ, ਇਹਦੇ ਨਾਲ ਗ੍ਰੇਵੀ ਦਾ ਕਲਰ ਵਧੀਆ ਆਊਗਾ। ਤੇ ਜਦੋਂ ਆਪਣੇ ਮਸਾਲੇ ਚੰਗੀ ਤਰ੍ਹਾਂ ਭੁੰਨ ਜਾਣ ਉਦੋਂ ਆਪਾਂ ਜਿਹੜਾ ਮਿਕਸੀ ਵਿੱਚ ਇਹ ਪੇਸਟ ਬਣਾ ਕੇ ਰੱਖਿਆ ਸੀ ਕਾਜੂ, ਲਸਣ, ਹਰੀ ਮਿਰਚ, ਅਦਰਕ ਦਾ ਤੇ ਟਮਾਟਰ ਦਾ, ਉਹ ਮੈਂ ਪਾਤਾ। ਨਾਲੇ ਆਪਾਂ ਥੋੜਾ ਜਿਹਾ ਪਾਣੀ ਵੀ ਇਸ 'ਚ ਪਾਵਾਂਗੇ, ਜਿਹੜਾ ਮਿਕਸੀ ਵਿੱਚ ਆਪਣਾ ਬੈਟਰ ਇਹ ਜਿਹੜਾ ਮਟੀਰੀਅਲ ਲਗਾ ਰਹਿ ਗਿਆ ਸੀ ਤੇ ਉਹਦੇ 'ਚ ਆਪਾਂ ਥੋੜਾ ਜਿਹਾ ਪਾਣੀ ਪਾਤਾ ਤੇ ਇਹਨੂੰ ਮਿਕਸ ਕਰਕੇ ਇਸ 'ਚ ਪਾਤਾ ਮੈਂ। ਤੇ ਇਹਨੂੰ ਵੀ ਆਪਾਂ ਇਹਦੇ ਨਾਲ ਚੰਗੀ ਤਰ੍ਹਾਂ ਮਿਕਸ ਕਰ ਦਵਾਂਗੇ, ਭੁੰਨਾਂਗੇ। ਟਮਾਟਰ ਹੈਗੇ ਨੇ ਇੱਦਾਂ ਇਹਨਾਂ 'ਚ ਤੇ ਦੋ ਤੋਂ ਦੋ ਤਿੰਨ ਮਿੰਟ ਆਪਾਂ ਭੁੰਨ ਲਵਾਂਗੇ। ਤੇ ਜਦੋਂ ਆਇਲ ਥੋੜਾ ਜਿਹਾ ਸੈਪਰੇਟ ਹੋ ਜੇ ਉਦੋਂ ਪਾਵਾਂਗੇ ਦਹੀਂ। ਦਹੀਂ ਮੈਂ ਇੱਥੇ ਇੱਕ ਟੇਬਲ ਸਪੂਨ ਲਿਆ ਹੈ ਤੇ ਦਹੀਂ ਨੂੰ ਵੀ ਆਪਾਂ ਮਿਕਸ ਕਰ ਦੇਵਾਂਗੇ, ਕਿਉਂਕਿ ਦਹੀਂ ਆਪਾਂ ਥੋੜੀ ਮਾਤਰਾ 'ਚ ਪਾਉਣ ਲੱਗੇ ਹਾਂ, ਇਸ ਵਾਸਤੇ ਥੋੜਾ ਜਿਹਾ ਖੱਟਾ ਦਹੀਂ ਵੀ ਚੱਲ ਜੇਗਾ। ਇੱਕ ਚਮਚਾ ਆਪਾਂ ਪਾਵਾਂਗੇ ਕਸੂਰੀ ਮੇਥੀ। ਤੇ ਇਹਦੇ ਨਾਲ ਹੀ ਮੈਂ ਇੱਕ ਵੱਡੇ ਸਾਈਜ਼ ਦਾ ਆਲੂ ਲਿਆ ਤੇ ਉਹਨੂੰ ਲੰਬਾ ਲੰਬਾ ਇਸ ਤਰ੍ਹਾਂ ਕੱਟ ਲਿਆ ਸੀ। ਤੇ ਨਾਲੇ ਆਪਾਂ ਸੋਆ ਸੋਇਆ ਵੜੀਆਂ ਜਿਹੜੀਆਂ ਨਿਚੋੜ ਕੇ ਰੱਖੀਆਂ ਸੀ ਉਹ ਵੀ ਮੈਂ ਪਾ ਦੀਆਂ ਇੱਥੇ। ਤੇ ਇਹਨਾਂ ਨੂੰ ਆਪਾਂ ਦੋਵਾਂ ਚੀਜ਼ਾਂ ਨੂੰ ਮਿਕਸ ਕਰ ਦੇਵਾਂਗੇ ਇਸ ਦੇ ਨਾਲ, ਮਸਾਲਿਆਂ ਦੇ ਨਾਲ।
ਹਲਕੇ ਹੱਥਾਂ ਨਾਲ ਆਪਾਂ ਮਿਕਸ ਕਰਾਂਗੇ, ਵੜੀਆਂ ਜ਼ਿਆਦਾ ਟੁੱਟਣੀਆਂ ਨਹੀਂ ਚਾਹੀਦੀਆਂ। ਤੇ ਹੁਣ ਢੱਕਣ ਲਾ ਕੇ ਆਪਾਂ ਦੋ ਮਿੰਟ ਮੀਡੀਅਮ ਫਲੇਮ ਤੇ ਪੱਕਣ ਦੇਵਾਂਗੇ। ਇਸ ਦੇ ਨਾਲ ਕੀ ਹੈ ਕਿ ਮਸਾਲਾ ਵੜੀਆਂ ਦੇ ਅੰਦਰ ਚਲ ਜਾਏਗਾ। ਤੇ ਦੋ ਮਿੰਟ ਮੈਂ ਇਹਨੂੰ ਮੀਡੀਅਮ ਫਲੇਮ ਤੇ ਪਕਾ ਲਿਆ ਹੈ। ਤੇ ਹੁਣ ਆਪਾਂ ਪਾਵਾਂਗੇ ਗਰਮ ਪਾਣੀ। ਗਰਮ ਪਾਣੀ ਮੈਂ ਇੱਕ ਗਿਲਾਸ ਪਾਇਆ, ਤੁਸੀਂ ਜਿੰਨੀ ਗ੍ਰੇਵੀ ਰੱਖਣੀ ਹੋਏ ਓਨੀ ਰੱਖ ਸਕਦੇ ਹੋ। ਤੇ ਨਾਲੇ ਆਪਾਂ ਸਵਾਦ ਅਨੁਸਾਰ ਇੱਥੇ ਨਮਕ ਪਾਵਾਂਗੇ ਤੇ ਸਾਰੀਆਂ ਚੀਜ਼ਾਂ ਨੂੰ ਆਪਾਂ ਮਿਕਸ ਕਰ ਦੇਵਾਂਗੇ ਫਿਰ ਤੋਂ। ਤੇ ਸਾਰਾ ਕੁਝ ਮਿਕਸ ਹੋ ਚੁੱਕਾ ਹੈ। ਹੁਣ ਆਪਾਂ ਢੱਕਣ ਲਾ ਕੇ ਇਹਨੂੰ ਛੇ ਸੱਤ ਮਿੰਟਾਂ ਵਾਸਤੇ ਪੱਕਣ ਦੇਵਾਂਗੇ, ਜਦੋਂ ਤੱਕ ਆਲੂ ਸਾਡੇ ਸੌਫਟ ਨਾ ਹੋ ਜਾਏ। ਤੇ ਹੁਣ ਢੱਕਣ ਲਾ ਕੇ ਆਪਾਂ ਪਕਾਵਾਂਗੇ। ਤੇ ਫਰੈਂਡ, ਇਹਨੂੰ ਮੈਂ ਛੇ ਸੱਤ ਮਿੰਟ ਪਕਾ ਲਿਆ ਸੀ ਮੀਡੀਅਮ ਫਲੇਮ ਤੇ, ਤੇ ਮੈਂ ਗੈਸ ਦੀ ਫਲੇਮ we of ਕਰਤੀ। ਤੇ ਹੁਣ ਪਾਵਾਂਗੇ ਹਰਾ ਧਨੀਆ। ਤੁਸੀਂ ਜੇਕਰ ਚਾਹੋ ਤਾਂ ਉੱਤੋਂ ਗਰਮ ਮਸਾਲਾ ਵੀ ਥੋੜ੍ਹਾ ਜਿਹਾ ਪਾ ਸਕਦੇ ਹੋ, ਪਰ ਮੈਂ ਹੁਣ ਗਰਮ ਮਸਾਲਾ ਐਡ ਨਹੀਂ ਕਰਾਂਗੀ। ਇਹਦੇ ਇਸ ਤਰ੍ਹਾਂ ਵੀ ਇਹ ਸਬਜ਼ੀ ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੋਈ ਹੈ। ਤੇ ਨਾਲੇ ਉੱਤੋਂ ਪਾ ਦਿਆ ਮੈਂ ਹਰਾ ਧਨੀਆ। ਤੇ ਫਰੈਂਡ, ਸਬਜ਼ੀ ਸਾਡੀ ਬਹੁਤ ਹੀ ਜ਼ਿਆਦਾ ਟੇਸਟੀ ਬਣੀ ਹੈ। ਜੇਕਰ ਤੁਸੀਂ ਰੋਟੀਆਂ ਨਾਲ ਪਸੰਦ ਕਰੋ ਤਾਂ ਰੋਟੀਆਂ ਨਾਲ ਖਾ ਸਕਦੇ ਹੋ, ਨਹੀਂ ਤਾਂ ਚੌਲਾਂ ਨਾਲ ਵੀ ਤੁਸੀਂ ਇਹ ਸਬਜ਼ੀ ਸਰਵ ਕਰ ਸਕਦੇ ਹੋ। ਜੇਕਰ ਰੈਸਪੀ ਪਸੰਦ ਆਈ ਹੋਏ ਤਾਂ ਲਾਈਕ, ਸ਼ੇਅਰ, ਕਮੈਂਟ ਕਰਿਓ ਫਰੈਂਡਸ। ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਦਿਓ।